ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਟਾਈਮ ਹੋ ਚੁੱਕਿਆ ਜੀ, 3:15 ਦਾ ਟਾਈਮ ਹੋ ਗਿਆ ਤੇ ਮੈਂ ਕਰੀ ਜਾਂਦੀ ਸਬਜ਼ੀ ਦੀ ਚੀਰਾ ਚਰਾਈ। ਜਸ਼ਨ ਆਪਣਾ ਹੁਣੀ ਆਇਆ 3 ਕੁ ਵਜੇ ਤੇ ਅੱਜ ਆਪਾਂ ਬਣਾਵਾਂਗੇ ਆ ਬੰਦ ਗੋਭੀ ਤੇ ਮਟਰ। ਉਹ ਤਾਂ ਮੰਮੀ ਆਪਣੇ ਵੀ ਇੱਕ ਫੁੱਲ ਵੱਡਾ ਖੜਾ, ਉਹ ਵੀ ਨਾ ਲਿਆਵਾਂ ਤੋੜ ਕੇ?
ਲੈ ਆ ਫਿਰ, ਹੈਗਾ ਗਾ।
ਵਿੱਚ ਪਾ ਲੈਣੀ ਆ।
ਕਿੱਡਾ ਕਾ?
ਬਾਵਾ ਹੋਇਆ ਪਿਆ ਇੱਕ ਤਾਂ, ਇੱਕ ਛੋਟਾ ਇੱਕ ਬਾਵਾ।
ਕਰੜਾ ਹੈਗਾ।
ਹਾਂ, ਦੇਖ ਕੇ ਆਉਂਗੀ ਕਹੇ ਜੇ ਤਾਂ ਵਧੀਆ ਲੱਗਿਆ ਤਾਂ ਤੋੜ ਲਿਓ।
ਆਹੋ, ਮੈਂ ਤਾਂ ਲੈ ਆਈ ਤੇ ਨਹੀਂ ਫਿਰ ਖੜਾ ਰਹੂ।
ਫਿਰ ਨਹੀਂ, ਹਜੇ ਖੜਾ, ਫਿਰ ਹੋਰ ਬਣ ਜਾਣਦੇ। ਤੇ ਆਪਾਂ ਬਣਾਵਾਂਗੇ ਜੀ ਬੰਦ ਗੋਭੀ ਤੇ ਮਟਰ। ਬਾਕੀ ਸਾਰੇ ਭੈਣ ਭਰਾਵਾਂ ਨੇ ਕੱਲ ਜਿਹੜੀ ਆਪਾਂ ਬੌਲੀ ਬਣਾਈ ਸੀ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕਰੇ ਜੀ, ਤੇ ਵਧੀਆ ਲੱਗਦਾ ਜੀ ਪੜ੍ਹ ਕੇ ਜਦੋਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਤੇ ਪਲੀਜ਼ ਜਿਹੜੇ ਭੈਣ ਭਰਾ ਨਵੇਂ ਹੁੰਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਤੇ ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਹਨਾ। ਤੇ ਅੱਗੇ ਦੀ ਅੱਗੇ ਵੀਡੀਓ ਨੂੰ ਕਰਿਆ ਕਰੋ ਜੀ ਸ਼ੇਅਰ, ਤਾਂ ਕਿ ਆਪਣੇ ਨਾਲ ਹੋਰ ਜਿਹੜੇ ਕਿ ਭੈਣ ਭਰਾ ਜੁੜ ਸਕਣ। ਤੇ ਧੁੱਪ ਖੈਰ ਅੱਜ ਜੀ ਅੱਧੇ ਕੁ ਦਿਨ ਕੱਢ ਲਈ ਸੀ, ਠੀਕ ਸੀਗਾ ਮੌਸਮ। ਤੇ ਬੱਦਲ ਤਾਂ ਬਾਈ ਹੁਣ ਤਾਂ ਕਿਹੜਾ ਹੈ ਨਹੀਂ, ਹੁਣ ਤਾਂ ਕਿਹੜਾ ਮੌਸਮ ਜਮਾਂ ਸਾਫ਼ ਹੈ। ਤੇ ਬਾਕੀ ਅੱਜ 28 ਤਿੱਕਰੀ ਸੀ ਮੰਮੀ ਹਨਾ ਕੇਰਾਂ ਤਾਂ। ਤੇ ਮੰਮੀ ਆਪਣੇ ਪਏ ਆ ਸੁੱਤੇ, ਮੰਮੀ ਘਰਾੜੇ ਮਾਰੀ ਜਾਂਦੇ ਸੀ ਮੰਮੀ ਤੋਂ।
ਮੈਨੂੰ ਪਤਾ।
ਜਸਨਾ ਕਰੇ ਕਹਿੰਦਾ ਬੀਬੀ ਨੀਰਾ ਨਹੀਂ ਪਾਉਣਾ। ਹਜੇ ਤਾਂ ਡੈਡੀ ਨਹੀਂ ਆਇਆ ਹਰਾ ਲੈ ਕੇ। ਚਲੋ ਡੈਡੀ ਆਊਗਾ ਤੇ ਤੂੜੀ ਤਾੜੀ ਲੈ ਕੇ ਆਊਗਾ।
ਆ ਗਿਆ।
ਹਜੇ ਤਾਂ ਪਸ਼ੂ ਬੈਠੇ ਆ, ਬਾਹਰਲੀਆਂ ਤਾਂ ਖੜੀਆਂ, ਇਹ ਬੈਠੀਆਂ ਮਾਵਾਂ ਧੀਆਂ ਘਰੇ ਮੌਜਾਂ ਨਾਲ।
ਖੁੱਲੀ ਛੱਡ ਦੇ ਨਾ।
ਨਹੀਂ ਨਹੀਂ।
ਜਦੋਂ ਤੈਨੂੰ ਛੁੱਟੀ ਹੋਈ ਉਦੋਂ ਛੱਡ, ਠੀਕ ਹੈ?
ਕੱਲ ਨੂੰ।
ਕੱਲ ਨੂੰ ਪਰਸੋਂ ਸੰਡੇ ਵਾਲੇ ਦਿਨ। ਤੇ ਲਸਣ ਗੰਢਾ ਆਪਾਂ ਛਿੱਲ ਲਿਆ ਜੀ, ਵਾਧੂ ਐ ਇੰਨੇ ਕੁ ਗੰਢੇ, ਜ਼ਿਆਦਾ ਦੀ ਲੋੜ ਨਹੀਂ। ਤੇ ਅੱਜ ਆਪਾਂ ਚੁੱਲ੍ਹੇ ਤੇ ਹੀ ਬਣਾਵਾਂਗੇ। ਇਹ ਤਾਂ ਵਧੀਆ ਕੜਾਹੀ ਦੇ ਵਿੱਚ ਬਣ ਜਾਂਦੀ ਚੁੱਲ੍ਹੇ ਤੇ, ਤੇ ਕੁੱਕਰ ਵਗੈਰਾ 'ਚ ਜਿਹੜੀ ਸਬਜ਼ੀ ਦਾਲ ਸਬਜ਼ੀ ਬਣਾਉਣੀ ਆ ਉਹ ਔਖੀ ਹੋ ਜਾਂਦੀ ਧਰਨੀ ਹੈ ਨਾ ਚੁੱਲ੍ਹੇ ਤੇ, ਐਂ ਹੁੰਦਾ ਕੁੱਕਰ ਕਾਲਾ ਹੋ ਜਾਊਗਾ। ਬਾਕੀ ਹਜੇ ਆਪਣੀਆਂ ਪਾਥੀਆਂ ਪੂਥੀਆਂ ਜਦੋਂ ਸੁੱਕ ਗਈਆਂ ਨਾ, ਫਿਰ ਤਾਂ ਭਲਾਂ ਦੀ ਆਪਾਂ ਪਤੀਲੀ 'ਚ ਧਰ ਲਿਆ ਕਰਾਂਗੇ ਦਾਲ ਸਬਜ਼ੀ ਚੁੱਲ੍ਹੇ ਤੇ, ਨਾਲੇ ਦਿਨਾਂ ਦਾ ਫਰਕ ਪੈ ਜਾਊਗਾ। ਖੈਰ ਅੱਗੇ ਨਾਲੋਂ ਤਾਂ ਹੁਣ ਦਿਨਾਂ ਦਾ ਬਹੁਤ ਜ਼ਿਆਦਾ ਫਰਕ ਆ, ਦਿਨ ਵਧੀਆ ਖੁੱਲ੍ਹ ਗਏ ਹਨਾ ਮੰਮੀ?
ਤਾਂ ਕਿੰਨਾ ਫਰਕ ਪੈ ਗਿਆ, ਕਿਹੜੇ ਵੇਲੇ ਲੀੜੇ ਧੋਤੇ ਅੱਜ।
ਹਾਂ। ਲਓ ਜੀ, ਆਪਾਂ ਸਬਜ਼ੀ ਸੁਬਜ਼ੀ ਚੀਰ ਕੇ ਭਾਂਡੇ ਭੁੰਡੇ ਚੱਕ ਤੇ ਤੇ ਮੈਂ ਲੱਗੀ ਸੀ ਰਿੜਕਣੀ ਧੋਣ। ਫਿਰ ਮੈਂ ਹੁੰਨੀ ਆ ਦਾਲ ਸਬਜ਼ੀ ਲਵੇ ਤੇ ਮੰਮੀ ਹੋਰਾਂ ਨੇ ਨੀਰਾ ਚਾਰਾ ਪਾਤਾ। ਇਹ ਤੋਂ ਪਹਿਲਾਂ ਆਪਣਾ ਜਸ਼ਨ ਫੋਨ ਦੇਖੀ ਜਾਂਦਾ ਸੀਗਾ। ਸਕੂਲੋਂ ਆ ਕੇ ਅੱਧਾ ਕੁ ਘੰਟਾ ਤਾਂ ਲਾਉਂਦਾ ਹੀ ਹੈ ਫੋਨ ਤੇ। ਹੈਂ?
ਹੂੰ।
ਫਿਰ ਜੀ ਆਪਾਂ ਬਸ ਮੈਂ ਨਾ ਉਹ ਕਰਦੀ ਹਾਂ, ਇੱਕ ਅੱਧੀ ਨੂੰ ਦੋ ਚਾਰ ਉਧਰੋਂ ਪਾਥੀਆਂ ਲੈ ਕੇ ਆਉਣਾ, ਅੱਧ ਸੁੱਕੀਆਂ ਜਿਹੀਆਂ ਹੋਈਆਂ ਨਾ, ਫਿਰ ਉਹ ਲਾ ਲੂੰਗੀ ਲੱਕੜਾਂ ਦੇ ਨਾਲ, ਦੋ ਦੇ ਦੋ, ਇੱਕ ਲੱਕੜ ਦੇ ਨਾਲ। ਤੇ ਚਾਹ ਹਜੇ ਜਸ਼ਨ ਦੇ ਡੈਡੀ ਕਹਿੰਦੇ ਪਈ ਆ ਤਾਂ ਮੈਂ ਪੀ ਲੂੰ, ਫਿਰ ਮੈਂ ਰੱਖਤਾ ਜੱਗ। ਉਹ ਤਾਂ ਉਹਨਾਂ ਨੂੰ ਕਹਿਣੇ ਹੁੰਦੇ ਵੀ ਨਾ ਪੀਆ ਕਰ। 2:30 ਵਜੇ ਦੀ ਚਾਹ ਕਰੀ ਆ, 3:30 ਦਾ ਟਾਈਮ ਹੋਇਆ, ਖਰਾਬ ਕਰਦੀ ਆ ਚਾਹ, ਜਾਂ ਜਦੋਂ ਪਈ ਰਹਿੰਦੀ ਆ ਨਾ ਇਹਦੇ ਚ ਬੋਤਲ 'ਚ, ਫਿਰ ਲੋਟ ਨਹੀਂ ਆਉਂਦੀ। ਚੱਲ ਉਹਨੂੰ ਆਖ ਦਿੰਦੇ ਆ, ਮੈਂ ਤਾਂ ਪੀਣੀ ਆ। ਲਓ ਜੀ ਆਪਾਂ ਲੈ ਕੇ ਆਉਣੇ ਦੋ ਚਾਰ ਪਾਥੀਆਂ, ਦੋ ਚਾਰ ਪਾਥੀਆਂ ਸੁੱਕੀਆਂ ਤੇ ਆ ਗਈਆਂ ਨਾ, ਫਿਰ ਇੱਕ ਲੱਕੜ ਲਾ ਦੇ ਤੇ ਵੀ ਜਿਹੜਾ ਜਸ਼ਨ ਦੇ ਡੈਡੀ ਨੇ ਤੇ ਜਸ਼ਨ ਨੇ ਇੰਨੀਆਂ ਲੱਕੜਾਂ ਪਾ ਲਈਆਂ ਤੇ ਕਈ ਦਿਨ ਚੱਲ ਜਾਣਗੀਆਂ। ਤੇ ਬਾਕੀ ਆਪਣੇ ਝੋਨਾ ਹੋਣੇ ਕਰਕੇ ਜੀ ਹੁਣ ਨਰਮਾ ਆਪਾਂ ਬੀਜਿਆ ਹੀ ਨਹੀਂ ਪਿਛਲੇ ਗੇੜੇ, ਥੋੜਾ ਜਿਹਾ ਹੀ ਸੀ ਨਰਮਾ ਆਪਣੇ, ਤਾਂ ਅੱਗੇ ਤਾਂ ਆਪਣੇ ਛਟੀਆਂ ਛੁਟੀਆਂ ਬਹੁਤ ਹੁੰਦੀਆਂ ਸੀਗੀਆਂ। ਦੁਬਾਰੇ ਪਾਥੀਆਂ ਪਾਥੀਆਂ ਜੀ ਇੰਨੀਆਂ ਤਾਂ ਬਾੜਾ ਫੇਰ ਭਰ ਗਿਆ। ਹੁਣ ਅੱਜ ਥੋੜਾ ਸਾਨੂੰ ਕੰਮ ਸੀ, ਮੈਂ ਤੇ ਜਸ਼ਨ ਦੇ ਡੈਡੀ ਨੂੰ ਬੈਂਕ ਗਏ ਸੀ ਅਸੀਂ, ਤੇ ਕੱਲ ਨੂੰ ਮੰਮੀ ਦਾ ਫੇਰ ਡਿਊਟੀ ਲਾਉਣੇ, ਆਪਾਂ ਪਾਥੀਆਂ ਚੱਕਦੇ ਹਾਂ ਉੱਧਰੋਂ, ਤੇ ਇੱਧਰੋਂ ਤਾਂ ਹਜੇ ਗਿੱਲੀਆਂ, ਅੱਧਾ ਕੁ ਬਾੜਾ ਸੋ ਵਿਹਲਾ ਹੋ ਜਾਊਗਾ ਕੱਲ ਨੂੰ। ਚੱਕਦੇ ਆ ਜੀ, ਨਾ ਟਾਈਮ ਲੱਗ ਕੇ ਕੱਢਾਂਗੇ ਤੇ ਆਪਾਂ ਲੈ ਕੇ ਚੱਲਦੇ ਆ ਜੀ। ਹੌਲੀਆਂ ਤਾਂ ਹੋਈਆਂ ਪਈਆਂ ਖੈਰ ਪਾਥੀਆਂ, ਜਿਹੜੀਆਂ ਥੱਲੇ ਪਈਆਂ ਨਾ ਉਹ ਬਹੁਤ ਟਾਈਮ ਦੀ। ਇੱਕ ਤਾਂ ਜੀ ਧੁੱਪ ਨਹੀਂ ਲੱਗਦੀ ਆ, ਵਿੱਚ 4-5 ਦਿਨ ਵਧੀਆ ਧੁੱਪ ਲੱਗੀ ਆ, ਉਦੋਂ ਬਹੁਤ ਸੋਹਣੀ ਆ ਗਿਆ, ਹੌਲੀ ਹੈ, ਬਹੁਤ ਸੋਹਣੀਆਂ ਪਾਥੀਆਂ ਸੁੱਕੀਆਂ। ਚਲੋ ਆਏ ਆ ਜੀ, ਅੱਧ ਸੁੱਕੀਆਂ ਜੀਆਂ ਨਾ ਲੱਕੜਾਂ ਨੂੰ ਵਧੀਆ ਚੜ ਜਾਂਦੀ ਅੱਗ, ਲੱਕੜਾਂ ਦੀ ਜਿਹੜਾ ਖਰਚਾ ਘੱਟ ਹੁੰਦਾ। ਦੋ ਪਾਥੀਆਂ ਆਪਾਂ ਨੂੰ ਥਿਆ ਗਈਆਂ, ਚਲੋ ਆਪਾਂ ਕਿਹੜਾ ਬਾਹਲੀ ਦੂਰ ਉਹ ਲੈ ਕੇ ਜਾਣੀਆਂ ਹਨਾ, ਦੋ ਪਾਥੀਆਂ ਲੈ ਜਾਂਗੇ ਕੇਰਾਂ, ਫਿਰ ਕੱਲ ਨੂੰ ਲੈ ਜਾਂਗੇ। ਭੰਨ ਕੇ ਦੇਖੀ ਮੁੰਡੇ ਨੂੰ ਸਾਡੇ ਨੂੰ ਬਾਸੀਆਂ ਲੱਗੀਆਂ ਪਈਆਂ, ਹੁਣ ਤਾਂ ਮਾੜੀਆਂ ਮੋਟੀਆਂ ਸਲਾਬੀਆਂ ਆ ਦੇਖ, ਐ ਭੰਨ ਕੇ ਜੇ ਧਰ ਜਾਂਦੇ ਛੇਤੀ ਸੁੱਕ ਜਾਣੀ।
ਕਦੋਂ ਲੈ ਕੇ ਆਵਾਂਗੇ?
ਹਾਂ ਲੈ ਜੂੰਗੀ, ਲੈ ਕੇ ਜਾਊਂਗੀ ਦੋ ਤਾਂ ਹੁਣ, ਛੇਤੀ ਸੁੱਕਣੀ ਆ ਪੁੱਤ, ਦੋ ਚਾਰ ਭੰਨ ਕੇ ਧਰ ਜਾਂਦੇ, ਦੋ ਲੈ ਜਾਂਦੀ ਬਸ ਮੈਂ, ਜਿਹੜੀਆਂ ਹੋਰ ਹੌਲੀਆਂ ਨੇ ਆਹ ਹੌਲੀ ਹੈ, ਚਲੋ ਜੀ ਦੋ ਤੇ ਆ ਗਈਆਂ ਆਪਾਂ ਨੂੰ। ਹੁਣ ਇਹ ਆਪਾਂ ਆਪਣੇ ਉੱਥੇ ਰੱਖ ਲੈਣੇ ਚੁੱਲ੍ਹੇ ਕੋਲ।
ਬੱਲੀਆਂ ਨਾਲ ਕੱਢਿਆ ਸੀ ਕਣਕ।
ਕਣਕ ਦੇਖੋ ਜੀ ਬੱਲੀਆਂ ਕੱਢਿਆ ਯਾਰ, ਨਿਸਰਨ ਲੱਗ ਗਈ ਕਣਕ, ਛੇਤੀ ਨੀ ਨਿਸਰਨ ਲੱਗ ਗਈ ਪੁੱਤ ਇਹ।
ਪਤਾ ਨਹੀਂ, ਇਹ ਫਿਰ ਗੇਤੀ ਬੀਜੀ ਹੈ।
ਹਾਂ ਗੇਤੀ ਵਾਲੀ ਹੈ ਇਹ, ਉਹਦੇ ਵਾਲਾ ਬਾਣ ਸੀ ਗੁਆਰੇ ਵਾਲਾ ਹਨਾ।
ਹੂੰ।
ਆਪਣੇ ਗੰਢਿਆਂ ਦੀ ਫੱਕ ਜੀ ਇੰਨੀ ਕੁ ਪਈ ਆ ਹਜੇ, ਇਹ ਲਾ ਕੇ ਆਉਣੀ ਆ। ਉਹਦੇ ਆਪਣੀ ਵਾਰੀ ਸੀ ਪਾਣੀ ਦੀ ਸ਼ੁੱਕਰਵਾਰ ਵਾਲੇ ਦਿਨ, ਤੇ ਉਹਦੇ ਜਿੱਥੇ ਲਾਉਣੇ ਸੀ ਉਹਦੇ ਉਹ 'ਚ ਪਾਣੀ ਫੇਰਤਾ। ਤੇ ਸਬਜ਼ੀ ਸੁਬਜ਼ੀ ਆਪਣੀ ਆਹ ਇੰਨੀ ਕੁ ਖਲ ਉਹਦੇ ਲਿਆਂਦੀ ਸੀਗੀ ਜਿੱਦੇ ਆਪਣੀ ਗਾਂ ਸੂਣੀ ਸੀਗੀ ਉਹਦੇ ਇੱਕ ਦਿਨ ਪਹਿਲਾਂ, ਤੇ ਅੱਜ ਪਾਈ ਉਹਨੂੰ ਕੁਛ ਤੇ ਕੁਛ ਹੱਥ ਨੇ ਪਾਵਾਂਗੇ। ਬਸ ਹੁਣ ਉਹਦੀ ਹੁਣ ਦੁੱਧ ਜੀ ਲਗਭਗ ਬਣਦੇ ਸਾਰੀ ਹੈ। ਅੱਜ ਸ਼ਾਮ ਨੂੰ ਗਰਮ ਕਰਕੇ ਦੇਖਾਂਗੇ।
ਤੇ ਉਹ ਮੰਮੀ ਆਪਾਂ ਖਲ ਦਾ ਗੱਟਾ ਲਿਆਉਣਾ, ਧਿਆਨ ਦਿਓ।
ਹੈਂ?
ਖਲ ਦਾ ਗੱਟਾ।
ਕਿਹੜਾ ਖਲ ਦਾ ਗੱਟਾ?
ਇਹ ਇਹਦੇ ਨਾਲ ਦਾ।
ਉਹ ਲਿਆਵਾਂਗੇ ਪੁੱਤ ਜਦੋਂ ਆਪਾਂ ਨੂੰ ਆਇਆ ਹੋਗਾ ਵੀ ਦੁੱਧ ਆਪਾਂ ਡੈਰੀ ਚ ਪਾਉਣ ਪੂਣ ਲੱਗ ਗਏ। ਫੈਟ ਫੂਡ ਵਾਸਤੇ ਹੁੰਦੀ ਹੈ ਖਲ ਬੜੇਵਿਆਂ ਦੀ, ਸੰਘਣਾ ਹੋ ਜਾਂਦਾ ਇਹਦਾ ਦੁੱਧ, ਫੈਟ ਵੱਧ ਜਾਂਦੀ ਦੁੱਧ ਦੀ। ਇਹ ਵੀ ਲਿਆਵਾਂਗੇ ਕੋਈ ਨਹੀਂ। ਤੇ ਬਾਕੀ ਹੁਣ
ਉਹ ਹੈਗਾ ਤਾਂ ਹੈਗਾ ਆਪਣੇ ਗੱਟਾ ਖਲ ਵਾਲਾ, ਕਿ ਹੈ ਨਹੀਂ, ਮੁੱਕ ਗਿਆ।
ਉਹ ਤਾਂ ਹੈਗਾ ਦੂਜੀ ਆ ਸਰੋਂ ਦੀ, ਇਹ ਦੂਜੀ ਆ ਬੜੇਵਿਆਂ ਦੀ ਹੁੰਦੀ ਹੈ, ਇਹ ਨਰਮੇ ਦੀ ਹੁੰਦੀ ਹੈ, ਉਹ ਸਰੋਂ ਦੀ ਹੁੰਦੀ ਹੈ।
ਤੇ ਇਹ ਅੱਛਾ।
ਤੇ ਹਜੇ ਦੁੱਧ ਜੀ ਲੱਗਦਾ ਤਾਂ ਹੈ ਵੀ ਬਣੂਗਾ ਸ਼ਾਇਦ ਹੁਣ ਉਹਦਾ ਇੱਕ ਇੱਕ ਅੱਧਾ ਡੰਗ ਹੋਰ ਦੇਖੋ, ਅੱਜ ਗਰਮ ਕਰਕੇ ਦੇਖਾਂਗੇ। ਨਹੀਂ ਜੇ ਅੱਜ ਨਾ ਬਣਿਆ ਤਾਂ ਸਵੇਰੇ ਦਾ ਦੁੱਧ ਬਣ ਹੀ ਜਾਊਗਾ ਗਾਂ ਦਾ। ਤੇ ਚਲੋ ਫਿਰ ਆਪਦਾ ਬਰਤਨ ਲੱਗ ਜਾਂਗੇ ਜੀ ਘਰੇ ਵਧੀਆ ਹਨਾ। ਹਜੇ ਤੱਕ ਆਪਾਂ ਬੱਚੀ ਨੂੰ ਬਹੁਤ ਜ਼ਿਆਦਾ ਚੰਗਾ ਦਿੰਦੇ ਆ, ਬੱਚੀ ਸੁੱਖਣਾ ਅੱਧਾ ਚੁੰਗ ਜਾਂਦੀ, ਅੱਧਾ ਆਪਾਂ ਚੋ ਲੈਂਦੇ ਹਾਂ। ਚਲੋ ਜੀ ਹੁਣ ਆਪਾਂ ਹੋਗੇ ਸਬਜ਼ੀ ਦੇ ਨੇੜੇ, ਕਰੀਏ ਸਬਜ਼ੀ ਤੇ। ਲਓ ਜੀ ਆਪਾਂ ਬਣਾਉਣ ਲੱਗ ਗਏ ਹਾਂ ਦਾਲ ਸਬਜ਼ੀ, ਤੇ ਚੁੱਲ੍ਹੇ ਤੇ ਬਣਾਵਾਂਗੇ ਜੀ। ਤੇਲ ਆਪਾਂ ਪਾ ਲਿਆ, ਤੇ ਤੇਲ ਆਪਾਂ ਜ਼ਿਆਦਾ ਨਹੀਂ ਪਾਉਂਦੇ ਹੁੰਦੇ, ਬਸ ਹਿਸਾਬ ਜਿਹਦਾ ਹੀ ਤੇਲ ਪਾਉਂਦੇ ਹੁੰਦੇ ਆ। ਤੇ ਚੁੱਲ੍ਹੇ ਤੇ ਸਬਜ਼ੀ ਬਣਾਉਣ ਦਾ ਤਾਂ ਜੀ ਬੜਾ ਚਾਅ ਚੜ੍ਹਦਾ ਮੈਨੂੰ ਤਾਂ, ਜਦੋਂ ਚੁੱਲ੍ਹੇ ਤੇ ਬਣਾਉਣੀ ਹੋਵੇ ਨਾ ਤੇ ਵਧੀਆ ਲੱਗਦਾ, ਬੰਦਾ ਬੈਠਾ ਵੀ ਚੁੱਲ੍ਹੇ ਕੋਲ ਹੈ ਨਾ, ਕਿੰਨਾ ਸੋਹਣਾ ਜਿਹਾ ਲੱਗਦਾ, ਐਂ ਲੱਗਦਾ ਵਧੀਆ ਕੰਮ ਕਰਨਾ ਚੁੱਲ੍ਹੇ ਤੇ, ਬਹੁਤ ਵਧੀਆ ਲੱਗਦਾ ਮੈਨੂੰ ਤਾਂ, ਬਹੁਤ ਜ਼ਿਆਦਾ ਪਸੰਦ ਆ। ਇੱਥੇ ਨਾ ਇੱਕ ਪੱਤਰੀ ਜਿਹੀ ਪਈ ਸੀ, ਮੈਂ ਕਿਹਾ ਚੱਲ ਨਾ ਉਹ ਕਰ ਲਈਏ, ਇਹਦੇ ਮਗਰ ਲਾ ਦਈਏ ਕੜਾਹੀਏ ਦੇ, ਫਿਰ ਜੇ ਵਧੀਆ ਸੇਕ ਲੱਗਦਾ ਨਾ ਪੂਰੇ ਕੜਾਹੀਏ ਨੂੰ, ਦਾਲ ਸਬਜ਼ੀ ਜਿਹੜੀ ਬਹੁਤ ਜ਼ਿਆਦਾ ਛੇਤੀ ਬਣਦੀ ਹੈ। ਲਓ ਜੀ ਆਪਾਂ ਪਾਤਾ ਜੀਰਾ, ਤੇ ਹਜੇ ਟਾਈਮ ਲੱਗੂਗਾ, ਕੇਰਾ ਇੱਕ ਪਾਥੀ ਲਾਤੀ ਮੈਂ, ਤੇ ਜਦੋਂ ਮਾੜਾ ਜਿਹਾ ਚੜ੍ਹ ਗਈ ਲੱਕੜਾਂ ਨੂੰ ਫਿਰ ਇੱਕ ਹੋਰ ਧਰ ਦੂੰਗੀ ਨਾਲ ਅੱਧੀ, ਤੇ ਫਿਰ ਮੈਂ ਜਾਊਂਗੀ ਧਾਰ ਪਸ਼ੂਆਂ ਵੱਲ, ਧਾਰਾਂ ਕੱਢ ਕੇ ਲਿਆਉਂਗੀ। ਪਹਿਲਾਂ ਕੱਢ ਲੂੰਗੀ ਤੋਕੜ ਦੀ ਧਾਰ, ਫਿਰ ਆਪਣੀ ਜਿਹੜੀ ਸੱਜਰ ਸੂਈ ਉਹਦੀ ਕੱਢ ਲਾਂਗੇ, ਤੇ ਮੰਮੀ ਕੱਢ ਲੈਣਗੇ ਇੱਕ ਝੋਟੀ ਦੀ। ਇੱਕ ਝੋਟੀ ਥੋੜ੍ਹੀ ਜਿਹੀ ਆਪਣੀ ਲੇਟ ਹੀ ਮਿਲਦੀ ਹੈ। ਖੇਤਾਂ ਦੇ ਵਿੱਚ ਤਾਂ ਜੀ ਬਾਹਲੀ ਮੌਜ ਹੁੰਦੀ ਆ, ਹੁਣ ਆਪਦਾ ਖੁੱਲ੍ਹਾ ਵਧੀਆ ਵੀ ਖੇਤਾਂ ਦੇ ਵਿੱਚ ਘਰ ਹੋਣ ਦਾ ਕਿੰਨਾ ਫਾਇਦਾ। ਜਿਵੇਂ ਇੱਧਰ ਆਪਾਂ ਪਾਥੀਆਂ ਪੱਥ ਲੈਂਦੇ ਆ, ਆਸੇ ਪਾਸੇ ਇੱਕ ਐਂ ਹੋ ਜਾਂਦਾ ਜਿਹਦਾ ਭੀੜਾ ਜਿਹਾ ਘਰ ਹੁੰਦਾ, ਧੁੱਪ ਨਹੀਂ ਲੱਗਦੀ ਹੈ ਨਾ ਸਿਆਲ ਦੇ ਵਿੱਚ, ਵਧੀਆ ਸੋਹਣੀ ਧੁੱਪ ਲੱਗਦੀ ਆ ਆਪਣੇ ਘਰੇ ਖੁੱਲ੍ਹਾ ਖੁੱਲ੍ਹਾ। ਪਿੰਡਾਂ ਦੇ ਵਿੱਚ ਆਹੀ ਮੌਜ ਹੁੰਦੀ ਆ, ਮਤਲਬ ਖੇਤਾਂ ਦੇ ਵਿੱਚ ਘਰ ਹੁੰਦਾ ਜਦੋਂ। ਤੇ ਵਧੀਆ ਆਪਣੇ ਉੱਧਰ ਦਾਲ ਸਬਜ਼ੀ ਆਪਾਂ ਬੀਜ ਰੱਖੀ ਹੈ ਨਾ, ਮੌਜ ਬਣੀ ਪਈ ਹੈ। ਤੇ ਬਸ ਜੀ ਜੀਰੇ ਤੇ ਲੱਗੂਗਾ ਹਜੇ ਟਾਈਮ ਥੋੜਾ ਜਿਹਾ, ਫਿਰ ਆਪਾਂ ਪਾਉਣੇ ਆ ਮਸਾਲਾ। ਲਓ ਜੀ, ਜੀਰਾ ਆਪਣਾ ਹੋ ਗਿਆ ਫਰਾਈ ਜਮਾ। ਹੁਣ ਲਾ ਦਾਂਗੇ ਆਪਾਂ ਤੜਕਾ ਸ਼ੜਕਾ। ਬਾਹਲੀ ਛੇਤੀ ਮਸਾਲਾ ਭੁੱਜਦਾ ਚੁੱਲ੍ਹੇ ਤੇ, ਕਿਉਂਕਿ ਅੱਗ ਕਿੰਨੀ ਤੇਜ਼ ਹੁੰਦੀ ਆ ਨਾ, ਮਿੰਟੋ ਮਿੰਟ ਹੀ ਆਏ ਹੋ ਜਾਂਦਾ ਮਸਾਲਾ ਬਰਾਊਨ। ਤੇ ਸਬਜ਼ੀ ਵੀ ਬਣਾਉਣ ਤੇ ਟਾਈਮ ਨਹੀਂ ਲੱਗਦਾ ਜੀ,
ਸੇਕ ਵਾਲਾ ਹੁੰਦਾ,
ਬਾਹਲਾ ਹੁੰਦਾ ਸੇਕ।
ਸਾਰੇ ਨੂੰ ਸੇਕ ਲੱਗਦਾ।
ਇਹਦਾ ਐ ਹੁੰਦਾ ਵਾ ਆਪਣੀ ਮਰਜ਼ੀ ਨਾਲ ਸੇਕ ਵੱਧ ਘੱਟ ਕਰ ਸਕਦੇ ਆ। ਜੇ ਆਪਾਂ ਦਾਲ ਸਬਜ਼ੀ ਛੇਤੀ ਤਿਆਰ ਕਰਨੀ ਤਾਂ ਆਪਾਂ ਵੱਧ ਲਾ ਦਿੰਦੇ ਹਾਂ, ਇੱਕ ਅੱਧੀ ਛਟੀ ਇੱਕ ਲੱਕੜ ਹੈ ਨਾ।
ਹਾਂ।
ਆਈ
ਹੂੰ।
ਚਲੋ ਜਸ਼ਨ ਦੇ ਡੈਡੀ ਲੈ ਕੇ ਆਇਆ ਤੂੜੀ, ਜਿਹੜਾ ਕਿ ਹੱਥ ਨੇ ਸੰਨੀ ਲਾਉਣੀ ਹੈ। ਤੇ ਮੰਮੀ ਆਪਣੇ ਸੁੱਕ ਲਿਆ ਕੇ, ਮਤਲਬ ਮੂੰਗਫਲੀ ਲੈ ਕੇ ਗਏ ਸੀ, ਬੈਠ ਦੇ ਬਾਹਰ ਚ ਬੈਠੇ ਹੋਣਗੇ, ਮੰਮੀ ਨਾਲ ਬਣਾਉਣੇ ਆ ਫਿਰ ਤੁਹਾਨੂੰ।
ਮੂੰਗਫਲੀ ਖਾਈ ਆ।
ਤੇ ਆਪਾਂ ਇੰਨਾ ਸਾਰਾ ਧਨੀਆ ਪਾਇਆ, ਆਪਣੇ ਬਾਹਲਾ ਗੰਦ ਜਿਹਾ ਹੋ ਗਿਆ ਸਬਜ਼ੀ ਚ ਹਨਾ।
ਪਤਾ ਕੱਲ ਨੂੰ ਕੱਢਣਾ।
ਤੇ ਥੱਲੇ ਹੈਗੇ ਜੀ ਮਟਰ, ਅੱਧੇ ਪਾਲੇ ਮੈਂ ਮਟਰ।
ਬਹੁਤ ਆ।
ਮੈਂ ਕੱਲ ਨੂੰ ਆਪਾਂ ਉਹ ਕਰ ਲਾਂਗੇ, ਆਲੂ ਮਟਰ ਬਣਾ ਲਾਂਗੇ ਜਾਂ ਗਾਜਰਾਂ। ਆਪਣੇ ਦੇਖ ਲਾਂਗੇ ਪੱਕ ਕੇ ਗਾਜਰਾਂ ਨਾ,
ਅੱਜ ਦੇਖਾਂ ਪਤਾ ਚੱਲ।
ਜੇ ਤੜਕੇ ਸਰ ਗਿਆ ਤਾਂ ਠੀਕ ਹੈ, ਨਹੀਂ ਫਿਰ ਭੁੱਖਾਂ ਵਾਲੇ ਗੰਢੇ ਜਿੰਦਾਬਾਦ,
ਕਰਦੀ।
ਨਹੀਂ ਸਰਦਾ।
ਛੋਟਾ ਜਿਹਾ ਫੁੱਲ ਹੋਰ ਲਿਆਂਦਾ ਹੁੰਦਾ, ਮੈਂ ਤੈਨੂੰ ਆਖਿਆ ਸੀ।
ਉਹ ਮੈਂ ਆਖਿਆ ਕਾਹਨੂੰ ਉਹ ਕਰਨਾ, ਚਟਨੀ ਰਗੜ ਲਾਂਗੇ ਫਿਰ ਕੀ ਹੁੰਦਾ। ਇਹ ਕਿੰਨੀ ਸਵਾਦ ਲੱਗਦੀ ਹੈ ਲੱਸੀ ਨਾਲ।
ਹਾਂ।
ਸਾਫ ਤਾਂ ਹੀ ਰਹਿ ਗਿਆ।
ਆਪਣੇ ਵਾਲੇ ਗੋਭੀ ਦੇ ਕਿੱਡੇ ਕਿੱਡੇ ਕੁ ਹੋ ਗਏ ਫੁੱਲ?
ਇੱਕ ਤਾਂ ਮੈਂ ਦੇਖ ਕੇ ਆਈ ਹਾਂ ਐਡਾ ਥੋੜੇ ਪੋਲੇ ਆ ਫੁੱਲ, ਤੇ ਦੋ ਐਡੇ ਐਡੇ ਆ, ਇੱਕ ਜਮੀ ਨਿੱਕਾ ਜਿਹਾ,
ਇਹ ਹੌਲੀ ਆ। ਦੂਜੇ ਤੇ ਪੰਜ ਸੱਤ ਸੀ।
ਦੂਜੇ ਥੋੜੇ ਸੀ, ਸੱਤ ਬੂਝੇ
ਹਫਤਾ ਇਹਨੂੰ ਬਣ ਜੂਗੀ ਫਿਰ ਤਾਂ।
ਬਣ ਜੂਗੀ। ਇੱਕ ਤਾਂ 3-4 ਦਿਨਾਂ ਨੂੰ ਬਣ ਜੂਗਾ।
ਥੋੜੀ ਲੇਟ ਵਾਲੀ ਲਾਈ ਸਕਦੀ ਆ।
ਲੇਟ ਹੋ ਗਿਆ ਆਪਾਂ ਸਬਜ਼ੀ ਨੂੰ, ਆਪਾਂ ਨੂੰ ਮਿਸਤਰੀ ਨੇ ਉਲਝਾਈ ਰੱਖਿਆ ਸਗੋਂ ਉਲਝ ਗਏ ਆਪਾਂ ਇੱਧਰ।
ਹਾਂ।
ਚੱਲ ਲੇਟ ਸਹੀ, ਫਿਰ ਸਬਜ਼ੀ ਤਾਂ ਰੋਜ਼ ਹੀ ਚਾਹੀਦੀ ਹੈ।
ਕੱਦੂਆਂ ਕੁੱਦੂਆਂ ਦੀਆਂ ਵੱਲਾਂ ਲਾਉਣੇ ਆ।
ਹੋਰ ਹੁਣ ਖੇਤਾਂ ਲਾਈਆਂ
ਦੋ ਵੱਲਾਂ ਤਾਂ ਉੱਥੇ ਖੜੀਆਂ ਕੱਦੂਆਂ ਦੀਆਂ ਖੇਤ, ਹਰੇ ਵਾਲੇ ਕਿਆਰੇ 'ਚ।
ਉਹਨਾਂ ਨੂੰ ਪੱਟ ਕੇ ਲਿਆਇਓ, ਇੱਥੇ ਲਾ ਦਾਂਗੇ।
ਹਾਂ। ਪਿਛਲੇ ਗੇੜੇ ਲਿਆਇਆ ਸੀ ਨਾ ਮੈਂ ਪੱਟ ਕੇ ਕੱਦੂਆਂ।
ਵਧੀਆ ਤਾਂ ਉਹ ਵੀ ਤਾਂ ਸੀ ਸਾਰੀਆਂ ਜਿਹੜੀਆਂ ਆਪਾਂ ਟੋਏ ਦੇ ਚ ਲਾਈਆਂ ਸੀ,
ਹੂੰ। ਹਾਂ।
ਉਹਨਾਂ ਦੇ ਤਾਂ ਆਪਾਂ ਕੱਦੂ ਖਾਧੇ ਆ ਇੱਕ।
ਲਓ ਜੀ, ਇਹ ਤਾਂ ਬਣੀ ਜਾਊਗੀ ਹੁਣ। ਮੈਂ ਜਾਂਦੀ ਹਾਂ ਇੱਕ ਦੀ ਧਾਰ ਕੱਢ ਕੇ ਲਿਆਉਣੀ ਹੈ, ਇੱਕ ਦੀ ਫੇਰ ਕੱਢ ਲਿਆਉਣੀ।
ਟਾਈਮ ਹੋ ਗਿਆ।
5 ਵੱਜਣ ਵਾਲੇ ਹੋਣਗੇ, 4:45 ਹੋ ਗਏ।
ਹੂੰ।
ਉਹ ਤਾਂ ਫਿਰ ਤੋਕੜੀ ਆ, ਆਪਾਂ ਉਹ ਦੂਜੀ ਕਾਲੀ ਦਾ ਤਾਂ ਕੋਈ ਆਪਾਂ ਨੂੰ ਉਹੀ ਨਹੀਂ, ਉਹ ਤਾਂ ਕਦੋਂ ਮਰਜ਼ੀ ਕੱਢ ਲਿਆ।
8।
ਆਪਣੀਆਂ ਗਾਈਆਂ ਵੀ ਸੀਲ ਆ, ਕਿਹੜਾ ਆਏ ਆ ਵੀ ਉਹਨੇ ਬਾਹਲਾ ਦੇਣਾ।
ਹੂੰ।
2 ਕਿਲੋ ਉਸ ਵੇਲੇ ਦਿੰਦੀ ਹੈ, ਦੋ ਉਸ ਵੇਲੇ। ਸੂਣ ਵਾਲੀ ਹੈ ਜੀ ਆਪਣੀ ਗਾਂ ਉਹ, ਉਹਨੂੰ ਹਜੇ ਪੰਜਵਾਂ ਮਹੀਨਾ ਹੀ ਸਟਾਰਟ ਹੋਊਗਾ, 4 ਪੂਰੇ ਹੋ ਜਾਣਗੇ। ਚਲੋ ਅਸੀਂ ਆਖਿਆ ਜਿੰਨਾ ਚਿਰ ਪਿਆਉਂਦੀ ਆ ਹਨਾ, ਗਾਈਆਂ ਨੂੰ ਤਾਂ ਡੇਢ ਡੇਢ 2 ਮਹੀਨੇ ਪਹਿਲਾਂ ਛੱਡਦੇ, ਤੇ ਇਹ ਤਾਂ ਵਿਚਾਰੀਆਂ ਉਹ ਟਲਦੀਆਂ ਹੀ ਨਹੀਂ ਹੁੰਦੀਆਂ, ਆਪਦੀ ਆਪ ਹੀ ਛੱਡਣੀਆਂ ਪੈਂਦੀਆਂ। ਮੈਸਾਂ ਦਾ ਥੋੜਾ ਜਿਹਾ ਔਖਾ ਹੋ ਜਾਂਦਾ, ਮੈਸਾਂ ਥੋੜਾ ਜਿਹਾ ਖਰਾਬ ਕਰਦੀਆਂ।
ਹੂੰ।
ਇੱਕ ਤਾਂ ਆਪਣੀ ਬਹੁਤ ਸੀਲ ਆ,
ਹਾਂ।
ਇੱਕ ਉਹ ਦੂਜੀ ਝੋਟੀ।
ਕਿਹੜੀ? ਉਹ ਤਾਂ ਬੜੀ ਸੀਲ ਹੈ, ਉਹ ਭੈੜੀ ਆ ਦੂਜੀ।
ਉਹ ਭੈੜੀ ਆ ਆਪਣੀ। ਲਓ ਜੀ, ਇੱਕ ਪਾਥੀ ਹੋਰ ਲਾ ਦਿੰਦੇ ਆਪਾਂ,
ਇੱਕ ਪਤਲੀ ਜਿਹੀ ਲੱਕੜ ਲਾ ਦੀ।
ਲਾਉਣੀ ਆ। ਇੱਕ ਲੱਕੜ ਜੀ ਧਰ ਦੇਣੀ ਪਤਲੀ ਜੀ ਆ, ਇੱਕ ਪਾਥੀ ਲਾ ਦੇਣੀ, ਵਧੀਆ ਬਣ ਜੂਗੀ। ਹਜੇ ਨਾ ਉਹ ਹੈ, ਚੰਗੀ ਧੁੱਪ ਨਹੀਂ ਨਾ ਪੈਂਦੀ, ਚੰਗੀ ਧੁੱਪ ਪਵੇ ਫੇਰ ਸੁੱਕ ਜਾਣ ਵਧੀਆ ਪਾਥੀ।
ਹੂੰ।
ਚੱਕੋ ਲਓ ਜੀ, ਦੁੱਧ ਬਾਅਦ ਗਰਮ ਦਿੱਤਾ ਧਰ ਤੇ ਸਬਜ਼ੀ ਆਪਣੀ ਬਣ ਗਈ, ਚੈੱਕ ਕਰੋ ਬਣ ਗਈ ਨਾ ਘੈਂਟ। ਤੇ ਫਿਰ ਮੈਂ ਦੁੱਧ ਧਰਤਾ ਗਰਮ, ਧਾਰਾਂ ਆਪਾਂ ਕੱਢ ਲਏ, ਦੋਨੇ ਗਾਈਆਂ ਦੀਆਂ ਕੱਢ ਲਈ ਮੈਂ। ਤੇ ਹੁਣ ਮੈਂ ਚੱਕਦੀ ਹਾਂ ਮੰਜੇ ਤੇ ਡੈਡੀ ਦੇ ਜਿਹੜੇ ਕਿ ਆਹ ਮੁੱਕੇ ਤੈਅ ਲਾਉਣੀ ਹੈ, ਕਿਉਂਕਿ ਦੂਜੇ ਕੱਪੜੇ ਹਜੇ ਗਿੱਲੇ ਆ, ਮੁੱਕੇ ਸੁੱਕੇ ਪਏ ਹੈਗੇ। ਤੇ ਮੰਮੀ ਕੱਢੀ ਜਾਂਦੇ ਝੋਟੀ ਧਾਰ, ਮੰਮੀ ਹੁਣੀ ਨਹਾ ਕੇ ਆਏ ਆ। ਲਓ ਜੀ, ਮੰਮੀ ਕੱਢੀ ਜਾਂਦੇ ਇਹਦੀ ਧਾਰ, ਉਹ ਥੋੜੀ ਜਿਹੀ ਆਪਣੀ ਲੇਟ ਮਿਲਦੀ ਹੈ। ਤੇ ਆਪਣੀ ਮਿੱਡੀ ਨੂੰ ਕੇਰਾਂ ਆਪਾਂ ਹਜੇ ਅੱਜ ਇੰਨੀ ਠੰਡ ਜੀ ਹੈ ਨਹੀਂ ਜੀ, ਬਾਹਰ ਹੀ ਹੈ ਕੇਰਾਂ ਇਹ। ਤੇ ਜਸ਼ਨ ਦੇ ਡੈਡੀ ਰੇਹ ਪਾਉਣ ਗਏ, ਕਹਿੰਦੇ ਕੋਈ ਨਹੀਂ ਮੈਂ ਆ ਕੇ ਬੰਨ ਦੂੰ। ਲਓ ਜੀ, ਇਹ ਆਪਣੀ ਜੁਗਨ ਕੌਰ ਬਹਿ ਗਈ ਨਾ ਰੱਜ ਕੇ, ਹੁਣ ਫੇਰ ਖੜੀ ਹੋ ਗਈ। ਇਹਦੇ ਨਾ ਅੱਖਾਂ 'ਚੋਂ ਜੀ ਉੱਦ ਜਦੋਂ ਦੀ ਜਿਉਂ ਹੋਈ ਹੈ, ਇਹਦਾ ਪਾਣੀ ਨਿਕਲਦਾ ਅੱਖਾਂ ਦੇ ਵਿੱਚੋਂ, ਤੇ ਦੋਨੇ ਅੱਖਾਂ ਦੇ ਵਿੱਚੋਂ ਪਤਾ ਨਹੀਂ ਤਾਂ ਭਾਈ ਅੰਦਰ ਧੂਈ ਧੂਈ ਪਾਈ ਸੀ ਤੇ ਉਹ ਧੂਏ ਦਾ ਕਾਰਨ ਹੈ, ਤੇ ਪਾਣੀ ਨਹੀਂ ਨਿਕਲਣੋਂ ਹਟਦਾ, ਪਤਾ ਨਹੀਂ ਕੀ ਚੱਕਰ ਹੈਗਾ। ਤੇ ਹਜੇ ਵੀ ਝਾਕ ਹੈ ਦੁੱਧ ਦੀ, ਹਜੇ ਰੱਜੀ ਨਹੀਂ ਤੂੰ, ਹੈਂ ਓਏ, ਹਜੇ ਰੱਜਿਆ ਨਹੀਂ, ਹਜੇ ਰੱਜਿਆ ਨਹੀਂ ਤੂੰ। ਤੇ ਲਓ ਜੀ, ਕੇਰਾਂ ਤਾਂ ਖਾਣ ਦੋ ਨੀਰਾ, ਹਜੇ ਇੰਨੀ ਠੰਡ ਹੈ ਨਹੀਂ ਗੀ, ਅੱਧੇ ਘੰਟੇ ਨੂੰ 20 ਕੁ ਮਿੰਟਾਂ ਨੂੰ ਬੰਨ੍ਹ ਦੇਣਗੇ ਅੰਦਰ। ਤੇ ਮੰਮੀ ਕੱਢੀ ਜਾਂਦੇ ਧਾਰ ਤੇ ਆਪਾਂ ਲਾਉਣੇ ਹੈਗੇ ਉਹਨਾਂ ਦੇ ਮੁੱਕੇ ਤੈਅ। ਲਓ ਜੀ, ਮੈਂ ਬਸ ਦੁੱਧ ਬਾਅਦ ਹੋ ਜਾਊਗਾ ਗਰਮ। ਆਟਾ ਗੁੰਨਣ ਵਾਸਤੇ ਪਾਣੀ ਮੈਂ ਰੱਖਿਆ ਹੀ ਪਾ ਕੇ ਨਿੱਘਾ, ਤੇ ਮੈਂ ਮੁੱਕੇ ਜੇ ਤੈਅ ਲਾਦਾ, ਚਲੋ ਫੇਰ ਇੰਨੇ ਆਟਾ ਗੁੰਨਦੀ ਹੈਗੀ। ਟਾਈਮ 5:30 ਹੋ ਗਏ ਹਜੇ, ਮੈਂ ਕਿਹਾ ਥੋੜ੍ਹਾ ਜਿਹਾ ਹੋਰ ਲੇਟ ਹੀ ਖਾਂਦੇ ਆ ਆਪਣੇ ਰੋਟੀ, ਮੰਨ ਕੇ ਚਲੋ ਡੈਡੀ 6:30 ਵਜੇ ਆਉਂਦੇ ਆ ਘਰੇ, ਉਦੋਂ ਡੈਡੀ ਖਾਂਦੇ ਆ। ਮੁੜ ਕੇ ਸਾਰੇ ਅਸੀਂ ਤਾਂ ਜਦੋਂ ਪੱਕ ਪੈਂਦੀਆਂ ਫੇਰ ਹੀ ਖਾਂਦੇ ਹੁੰਦੇ, ਜਸ਼ਨ ਤਾਂ ਭਲਾ ਕਦੇ ਖਾ ਲਏ ਟਾਈਮ ਨਾਲ। ਲਓ ਜੀ, ਆਪਾਂ ਮੁੱਕੇ ਤੈਅ ਲਾਈਏ। ਲਓ ਜੀ, ਇਹ ਸੁੱਕੇ ਪਏ ਸੀਗੇ, ਮੈਂ ਕਿਹਾ ਚਲੋ ਇਹਨਾਂ ਦੀ ਤੈਅ ਲਾ ਦਿੰਦੇ ਹੈਗੇ। ਮੁੜ ਕੇ ਨਾ ਜਦੋਂ ਇਹਨਾਂ ਨੂੰ ਐਵੇਂ ਜੁਕਰੀ ਆਪਾਂ ਐ ਧਰ ਦਈਏ, ਵਲ ਪੈ ਜਾਂਦੇ ਆ। ਮੁੜ ਕੇ ਤੁਹਾਨੂੰ ਪਤਾ ਸਿਆਣੇ ਬੰਦੇ ਦੇ, ਵੱਡੇ ਬੰਦੇ ਦੇ ਹਨਾ, ਐਂ ਸੋਹਣੇ ਨਹੀਂ ਲੱਗਦੇ। ਲੀੜਾ ਕੱਪੜਾ ਵਧੀਆ ਹੋਵੇ ਹਨਾ, ਬਿਨਾਂ ਵਲਾਂ ਵਾਲਾ। ਤੇ ਮੇਰੀ ਤਾਂ ਆਦਤ ਹੈ ਜੀ, ਮੈਂ ਡੈਡੀ ਦੇ ਮੁੱਕੇ ਨਾ ਨਾਲ ਦੀ ਨਾਲ ਤੈਅ ਲਾ ਦਿੰਦੀ ਹੁੰਦੀ ਹਾਂ। ਮੈਂ ਕਦੇ ਨਹੀਂ ਆਏ ਧਰੇ ਵੀ ਅੱਜ ਵੀ ਮੁੱਕੇ ਹੋਰ ਭਲਾਂ ਦੀ ਕੱਪੜੇ ਲੀੜਾ ਲੱਤਾ ਨੂੰ ਧਰਦਾ ਵੀ ਚਲੋ ਅੱਜ ਨਹੀਂ ਤੈਅ ਵੱਜਦੀ, ਸਵੇਰੇ ਲਾ ਦੂੰਗੀ। ਪਰ ਮੁੱਕੇ ਵਗੈਰਾ ਹੋ ਗਏ ਜਿਵੇਂ ਡੈਡੀ ਦੇ, ਤੇ ਜਿਵੇਂ ਆਪ ਦੀਆਂ ਚੁੰਨੀਆਂ ਵਗੈਰਾ ਹੋ ਗਈਆਂ, ਇਹਨਾਂ ਨੂੰ ਮੈਂ ਤੈਅ ਨਾਲ ਦੀ ਨਾਲ ਹੀ ਲਾ ਦਿੰਦੀ ਹੁੰਦੀ ਹਾਂ। ਬਸ ਜੀ, ਕੱਢ ਲਈ ਧਾਰ ਮੰਮੀ ਨੇ। ਫਿਰ ਇਹਦਾ ਜਿਹੜਾ ਜਿੰਨਾ ਕੁ ਹੋਰ ਦੁੱਧ ਪਊਗਾ ਪਤੀਲੇ ਵਿੱਚ ਪਾ ਲੈਣਗੇ। ਫਿਰ ਬਸ ਮੈਂ ਆਟਾ ਗੁੰਨ ਕੇ ਦੁੱਧ ਬਾਅਦ ਸਾਂਭ ਦੂੰਗੀ। ਜਿਹੜਾ ਰਿੜਕਣੀ 'ਚ ਪਊਗਾ ਰਿੜਕਣੀ 'ਚ ਪਾ ਦਾਂਗੇ, ਪੀਣ ਵਾਲਾ ਕਰ ਲਾਂਗੇ ਗਰਮ। ਫਿਰ ਆਪਾਂ ਲੱਗ ਜਾਂਗੇ ਰੋਟੀ। ਲਓ ਜੀ, ਦੁੱਧ ਬਾਅਦ ਹੋ ਗਿਆ ਗਰਮ। ਤੇ ਪਹਿਲਾਂ ਤਾਂ ਮੈਂ ਆਟਾ ਗੁੰਨਣ ਲੱਗਦੀ ਸੀ, ਫਿਰ ਮੈਂ ਕਿਹਾ ਆਟੇ ਵਾਲੇ ਹੱਥ ਹੋਣਗੇ, ਫਿਰ ਉਹ ਵੀ ਮੈਂ ਕਿਹਾ ਦੁੱਧ ਨਾਲ ਨਿਕਲ ਜਾਣਾ ਗਾ। ਤੇ ਮੈਂ ਕਿਹਾ ਚੱਲ ਪਹਿਲਾਂ ਦੁੱਧ ਹੀ ਪਾ ਦਿੰਦੇ ਹਾਂ ਰਿੜਕਣੀ ਦੇ ਵਿੱਚ, ਫਿਰ ਹੀ ਗੁੰਨਦੀ ਹਾਂ ਆਟਾ। ਆਟਾ ਮੈਂ ਛਾਣ ਕੇ ਬੈਠੀ ਰਹੀ ਇੱਥੇ ਕੋਲੇ, 2 ਮਿੰਟਾਂ 'ਚ ਹੀ ਹੋ ਗਿਆ ਬਸ ਇਹ ਗਰਮ। ਅਸੀਂ ਤਾਂ ਜੀ ਪਤਾ ਕੀ ਹੈ, 12 ਮਹੀਨੇ 30 ਦਿਨ ਹੀ ਲੱਸੀ ਪੀਂਦੇ ਹੈਗੇ। ਸਿਆਲ ਦੇ ਵਿੱਚ ਵੀ ਲੱਸੀ, ਗਰਮੀ 'ਚ ਤਾਂ ਪੀਣੀ ਪੀਣੀ। ਚਲੋ ਐਂ ਹੋ ਜਾਂਦਾ ਜੀ ਇੰਨੇ ਨਾਲ ਵੀ ਚਲੋ ਘਿਓ ਆ ਜਾਂਦਾ ਹੈ, ਨਾਲੇ ਲੱਸੀ ਬਣ ਜਾਂਦੀ ਹੈ, ਨਾਲੇ ਦਹੀਂ ਰੱਖ ਲੈਂਦੇ ਹਾਂ, ਨਾਲੇ ਘਿਓ ਆ ਜਾਂਦਾ ਤੇ ਡੰਗ ਜਿਹਾ ਲਈ ਜਾਂਦਾ ਉਹਦਾ ਵਧੀਆ।
ਬਸ ਜੀ, ਕੋਲੇ ਬਹਿ ਕੇ ਗੁੰਨ ਲੈਣੀ ਆਟਾ, ਜੇ ਨਿਕਲਣ ਲੱਗਿਆ ਤਾਂ ਪਾਣੀ ਦੇ ਛਿੱਟੇ ਪਾ ਦੂੰਗੀ ਤੇ ਨਾਲੇ ਕੱਢ ਦੂੰ ਲੱਕੜ ਬਾਹਰ। ਹੁਣ ਆਪਾਂ ਆਟਾ ਗੁੰਨੀਏ। ਇੱਕ ਤਰ੍ਹਾਂ ਦੀ ਟੋਪੇ ਤੋਂ ਬਿਨਾਂ ਮੇਰਾ ਸ਼ੌਲ ਨਹੀਂ ਖੜਦਾ ਸਿਰ ਤੇ, ਬਸ ਚੱਕਦੀ ਚੱਕਦੀ ਟੋਪਾ ਭੁੱਲ ਗਈ। ਮੈਨੂੰ ਨਾ ਥੋੜਾ ਜਿਹਾ ਮੈਂ ਉਹ ਪਰਹੇਜ਼ ਕਰਦੀ ਹੁੰਦੀ ਹਾਂ ਨੰਗੇ ਸਿਰ ਮੈਂ ਰੋਟੀ ਪਾਣੀ ਦਾ ਕੰਮ ਕਰਨ ਦਾ, ਦਾਲ ਸਬਜ਼ੀ ਬਣਾਉਣ ਦਾ। ਮੈਂ ਸਿਰ ਢੱਕ ਕੇ ਹੀ ਬਣਾਉਣੀ ਹੁੰਦੀ ਹਾਂ। ਸ਼ੌਲ ਨਾ ਖੜਦਾ ਨਹੀਂ, ਥੋੜਾ ਜਿਹਾ ਨਾ ਭਾਰਾ ਵਾਲਾ ਸ਼ੌਲ, ਪੱਛਮ ਜੀ ਦਾ ਥੋੜਾ ਜਿਹਾ ਇਹ ਨਾ ਭਾਰਾ। ਲਓ ਜੀ, ਆਟਾ ਗੋਟਾ ਗੁੰਨ ਲਿਆ ਆਪਾਂ, ਤਵਾ ਧਰ ਕੇ ਤੇ ਘਿਓ ਘੂ ਧਰ ਦਿੰਦੇ ਇੰਨੇ ਇੰਨੇ ਆਪਾਂ ਮਾਂਜ ਕੇ ਆਉਣੇ ਪਤੀਲੀ, ਨਾਲੇ ਸਾਂਭ ਦਿੰਦੇ ਆਹ ਦੁੱਧ। ਮੈਨੂੰ ਲੱਗਦਾ ਬੀਬੀ ਨੇ ਅੱਜ ਮਲਾਈ ਫਰਿੱਜ 'ਚ ਰੱਖਤੀ ਕਿ ਹਜੇ ਤੱਤਾ ਹੀ ਆ, ਫੇਰ ਢਕੂੰਗੀ, ਫੇਰ ਪਾਉਂਗੀ ਇਹਦੇ ਵਿੱਚ ਥੋੜਾ ਜਿਹਾ ਲਾਵਾਂਗੇ ਜਾਗ, ਫੇਰ ਆਪਾਂ ਕਰੀਮ ਪਾਵਾਂਗੇ। ਕਿ ਹਜੇ ਮੈਂ ਉਹਨੇ ਪਤੀਲੀ ਮਾਂਜ ਕੇ ਲਿਆਉਣੀ। ਹਾਂਜੀ, ਬੋਲੋ। ਲਓ ਜੀ, ਆਪਾਂ ਮਾਂਜ ਲਈਏ ਪਤੀਲੀ। ਇੱਥੇ ਜਾਮਣਾ ਥੱਲੇ ਆ ਕੇ ਤਾਂ ਐਂ ਲੱਗਦਾ ਵੀ ਦਿਨ ਤਾਂ ਜਮੀ ਛਪਾ ਹੋ ਗਿਆ, ਤੇ ਇੱਧਰ ਘਰੇ ਆ ਕੇ ਐਂ ਲੱਗਦਾ ਵੀ ਚਿੱਟਾ ਚਿੱਟਾ ਹੋ ਗਿਆ। ਹਜੇ ਤਾਂ ਬਹੁਤ ਖੜਾ ਗਾ ਤੇ
ਡੱਬਾ ਬਣਾ ਤਾ ਵੀ ਡੱਬਾ।
ਬਹੁਤ ਫਰਕ ਪੈ ਗਿਆ ਦਿਨਾਂ ਦਾ। ਆਪਾਂ ਮਾਂਜਦੇ ਆ ਪਤੀਲੀ, ਪਤੀਲੀ ਮਾਂਜਦੇ ਹੁੰਦੇ ਆ ਨਾ ਕੱਪੜੇ ਕੁੱਪੜੇ ਨਾਲ, ਆਏ ਨਿਕਲੇ ਹੁੰਦੀ ਸੋਨੇ ਵਰਗੀ। ਥੋੜੀ ਜਿਹੀ ਪੱਲੀ ਤੇ ਰੱਖ ਕੇ ਮਾਂਜਣੀ ਪੈਂਦੀ ਹੈ, ਕਿਉਂਕਿ ਫਿਰ ਆਪਣੇ ਨਾ ਉਹ ਜਿਹੜੀ ਮਾਂਜਦੇ ਆਪਾਂ ਉੱਥੇ ਭਾਂਡੇ ਤੇ ਉੱਥੇ ਬਾਹਲਾ ਦਿੱਤਾ ਹੋ ਮੈਂ ਥੱਲੇ ਰੱਖ ਦਿੰਦੀ।
ਕਿਵੇਂ ਖਾਦੀ ਹੈ ਕੱਟੀ?
ਕੱਟੀ ਬੱਚੀ ਨੂੰ ਕਰਦੀ ਆ ਐ, ਬੱਚੀ ਬੰਨੀ ਹੈ ਨਾ ਮੇਰੇ ਡੈਡੀ ਨੇ ਅੰਦਰ, ਕੋਲੇ ਖੜ ਗਈ ਇਹ ਬੱਚੀ,
ਇਹਦੇ ਕੋਲੇ ਖੜਦੀ ਹੁੰਦੀ ਆ।
ਇਹਦੇ ਕੋਲੇ ਖੜ ਗਈ ਅੱਜ ਤੱਕ, ਉਹ ਤਾਂ ਨਹੀਂ ਖੜਦੀ, ਅੱਜ ਖੜ ਗਈ ਇਹਦੇ ਕੋਲ।
ਹੁਣ ਛੋਟੇ ਛੋਟੇ ਪਸ਼ੂ ਇਸ ਲਾਈਨ 'ਚ, ਵੱਡੇ ਉੱਧਰ।
ਹਾਂ, ਹੁਣ ਆਪਣੀ ਉਹਦੀ ਖੁਰਲੀ ਬਣਾਉਣੀ ਪਊਗੀ ਉਹਨਾਂ ਵਾਸਤੇ ਵੀ, ਬੱਚੀ ਵੀ ਹੋ ਗਈ ਹੁਣ ਆਪਣਾ।
ਬੱਠਲ ਚ ਉਹ ਕਰੇਗਾ ਨਾ, ਪਸ਼ੂ ਦੀਆਂ ਲੱਤਾਂ ਜਿਹੀਆਂ ਛੋਟੀਆਂ ਰਹਿ ਜਾਂਦੀਆਂ ਮੁੜ ਕੇ। ਜਦੋਂ ਆਪਾਂ ਬੱਠਲ ਚ ਲੀੜਾ ਪਾਉਣਾ ਤੇ ਨਾ ਹੀ ਰੱਜੇ। ਲਓ ਜੀ, ਕੱਪੜੇ ਲਾਹੁਣ ਦੀ ਤਿਆਰੀ ਕਰਦੇ ਆ ਵੀ ਚਿੱਟੇ ਚਿੱਟੇ ਜਿਹੜੇ ਉਹ ਤਾਂ ਮੈਂ ਪਾਏ ਹੀ ਅੰਦਰ, ਜਿਹੜੀ ਆਪਾਂ ਤਾਰ ਜੀ ਬੰਨੀ ਹੈ। ਇਹਨਾਂ ਦਾ ਸਕੀਮ ਕਰੀ ਜਾਂਦੀ ਸੀ, ਸੋਚਤਾ ਜੀ ਜਾਂ ਹੋਇਆ, ਕਿਉਂਕਿ ਅੱਜ ਦਿਨ ਜਿਹੜਾ ਕਿ ਸਾਫ਼ ਸੀਗਾ, ਆਏ ਆ ਵੀ ਕਿਤੇ ਰਾਤ ਨੂੰ ਧੁੰਦ ਨਾ ਆ ਜੇ, ਜਿੰਨੀ ਕੁ ਹਵਾ ਨਿਕਲੀ ਆ ਫਿਰ ਉਨੇ ਗਿੱਲੇ ਫੇਰ ਹੋ ਜਾਣਗੇ। ਲਾ ਹੀ ਦੇਣਗੇ, ਅੰਦਰ ਹੀ ਪਾ ਦੇਣਗੇ, ਕੋਈ ਮੰਜਿਆਂ ਤੇ ਸੁੱਟ ਦੂੰ, ਕੋਈ ਪੇਟੀਆਂ ਤੇ ਸੁੱਟ ਦੂੰ, ਤੜਕੇ ਫੇਰ ਪਾ ਦਾਂਗੇ ਬਾਅਦ ਵਿੱਚ ਕੱਪੜੇ। ਕਿ ਨਹੀਂ ਜੱਸੀ? ਲਓ ਜੀ, ਮੰਦਰ ਦੇ ਵਿੱਚ ਵੀ ਚੱਲ ਪਿਆ, ਭਗਤੀ ਹੋਣ ਲੱਗ ਗਈ, ਭਜਨ ਕੀਰਤਨ। ਤੇ ਆਪਾਂ ਲੱਗਦੇ ਆ ਰੋਟੀ, ਸਭ ਕੁਝ ਰੈਡੀ ਆ। ਤੇ ਲੱਗਦੇ ਆ ਆਪਾਂ ਰੋਟੀ। ਤੇ ਬਸ ਜੀ, ਅੱਜ ਇੰਨੇ ਕੁ ਕੰਮ ਧੰਦੇ ਤੁਹਾਡੇ ਨਾਲ ਕੀ ਸ਼ੇਅਰ। ਇਹ ਤਾਂ ਬਹੁਤ ਜਿਹੜੀ ਪਾਰਟੀਆਂ ਤੇ ਇੰਨੇ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕੀਤੇ। ਇਹ ਨਾ ਲਾਓ ਡੈਡੀ, ਹਾਂ ਲਾਈਟ ਚੱਲਦੀ ਨਹੀਂ ਇਹ, ਪਤਾ ਨਹੀਂ ਇਹਨੂੰ ਕੀ ਚੱਕਰ ਆ, ਉਰਲੀਆਂ ਹੀ ਲਾ ਦਿਓ ਬੱਤੀਆਂ ਦੀਆਂ। ਹਾਂ, ਬੱਲਬ ਚੱਲਦਾ ਨਹੀਂ ਪਿਆ, ਕਈ ਦਿਨ ਹੋ ਗਏ। ਉਹਦੇ ਮੈਂ ਕਿਹਾ ਮੈਨੂੰ ਹੀ ਵਹਿਮ ਹੈ ਕਿ ਮੈਂ ਦਿਨੇ ਚੱਲਦਾ ਨਹੀਂ।
ਚੱਲਦਾ ਸੀ।
ਹਾਂ, ਬੱਤੀਆਂ ਜਿਹੀਆਂ ਹੀ ਲਾ ਦਿਓ ਕੱਲੀਆਂ। ਤੇ ਚਲੋ ਜੀ, ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੇ ਪਲੀਜ਼ ਸਾਰੇ ਭੈਣ ਭਰਾ ਫੁੱਲ ਸਪੋਰਟ ਕਰਿਆ ਕਰੋ, ਅੱਗੇ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਫੁੱਲ ਦੇਖਿਆ ਕਰੋ, ਐਡ ਵਗੈਰਾ ਦੇਖਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੁਸੀਂ, ਉਹਦੇ ਲਈ ਤਾਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਜੀ। ਬਾਕੀ ਸਾਰੇ ਭੈਣ ਭਰਾ ਆਪਦਾ ਰੱਖੋ ਜੀ ਧਿਆਨ। ਤੇ ਬਾਕੀ ਜੀ ਆਪਣੇ ਨਾ ਇੱਕ ਰਾਜਵਿੰਦਰ ਭੈਣ, ਉਹ ਕਹਿੰਦੀ ਸੀ, ਕਹਿੰਦੀ ਦੀਦੀ ਗਜਰੇਲਾ ਤੁਸੀਂ ਜਾਂ ਤਾਂ ਪਹਿਲਾਂ ਬਣਾਉਂਦੇ। ਪਹਿਲਾਂ ਆਏਂ ਸੀਗਾ ਦੀਦੀ ਵੀ ਚਲੋ ਐਂ ਹੋ ਜਾਂਦਾ ਹਨਾ ਵੀ ਚਲੋ ਘਰ ਦਾ ਤੋਰ ਗਾਇਆ ਤੁਰੀ ਜਾਂਦਾ, ਜਦੋਂ ਆਪਾਂ ਡੈਰੀ 'ਚ ਦੁੱਧ ਪਾਉਣੇ ਆ ਹਨਾ, ਵੀ ਚਲੋ ਖਲ ਫੀਡ 'ਚ ਆਈ ਜਾਂਦਾ, ਘਰ ਦੇ ਖਰਚੇ 'ਚ ਨਿਕਲੀ ਜਾਂਦੇ ਮਾੜੇ ਮੋਟੇ। ਹੁਣ ਸਾਨੂੰ ਐਂ ਸੀਗਾ ਚਲੋ ਵੀ ਗਾਂ ਚਲੋ ਵਧੀਆ ਦੁੱਧ ਹੋ ਗਿਆ ਖੁੱਲ੍ਹਾ ਘਰੇ, ਵੀ ਚਲੋ ਹੁਣ ਗਾਂ ਦਾ ਚਲੋ ਗਜਰੇਲਾ ਬਣਾ ਲਾਂਗੇ ਹਫ਼ਤੇ 'ਚ, ਹਫ਼ਤੇ ਦੋ ਹਫ਼ਤਿਆਂ ਦੇ ਵਿੱਚ ਆਪਾਂ ਗਜਰੇਲਾ ਜਿਹੜਾ ਕਿ ਹਨਾ ਉਹ ਕਰ ਦਾਂਗੇ, ਹਫ਼ਤੇ 'ਚ ਮੁੱਕ ਜਾਂਦਾ, ਕਿਉਂਕਿ ਆਪਣਾ ਜਸ਼ਨਾ ਵਧੀਆ ਖੁੱਲ੍ਹਾ ਖਾਂਦਾ ਜੀ, ਹੁਣ ਤੁਹਾਨੂੰ ਪਤਾ ਹਨਾ ਗੱਭਰੂ ਹੋ ਰਿਹਾ। ਤੇ ਚਲੋ ਬੱਚਾ ਖਾਂਦਾ ਜਦੋਂ ਹਨਾ ਵਧੀਆ ਚੰਗੀ ਚੀਜ਼ ਤਾਂ ਫਿਰ ਉਹ ਕੰਮ ਆਉਂਦਾ ਗਾਂਹ, ਜੇ ਬੱਚਾ ਫੇਰ ਹੀ ਕੰਮ ਧੰਦਾ ਕਰਦਾ। ਤੇ ਬਸ ਲੱਗ ਜੂਗਾ, ਬਸ ਹਫ਼ਤੇ 'ਚ 10 ਦਿਨਾਂ 'ਚ ਲੱਗ ਜੂਗਾ। ਤੇ ਬਾਕੀ ਜੀ, ਤੇ ਇੱਕ ਆਪਣੀ ਭੈਣ ਸੀਗੀ, ਮੇਰੇ ਉਹਦਾ ਨਾਂ ਨਹੀਂ ਧਿਆਨ 'ਚ, ਉਹਨਾਂ ਨੇ ਕਿਹਾ ਸੀ, ਕਹਿੰਦੇ ਦੀਦੀ ਸਲਵਾਰ ਕਟਿੰਗ ਦੀ ਵੀਡੀਓ ਜ਼ਰੂਰ ਬਣਾਇਓ। ਹਾਂਜੀ ਦੀਦੀ, ਜੇ ਤੁਸੀਂ ਨਾ ਪਹਿਲਾਂ ਕਹਿੰਦੇ ਮੈਨੂੰ 4-5 ਦਿਨ ਪਹਿਲਾਂ, ਕਹਿੰਦੇ 4-5 ਦਿਨ ਤੋਂ ਵੀ ਹਫ਼ਤਾ ਕੁ ਪਹਿਲਾਂ ਕਹਿੰਦੇ, ਤਾਂ ਮੈਂ ਜਿਹੜਾ ਆਪਦਾ ਸੂਟ ਕਟਿੰਗ ਕਰਿਆ ਇਹਦੀ ਵੀਡੀਓ ਮੈਂ ਜ਼ਰੂਰ ਸਲਵਾਰ ਦੀ ਅਪਲੋਡ ਕਰ ਦਿੰਦੀ ਹਨਾ। ਹੁਣ ਕੋਈ ਆਪਣੇ ਕੋਲ ਸੂਟ ਹੈ ਨਹੀਂਗਾ ਕਟਿੰਗ ਕਰਨ ਵਾਲਾ, ਤੇ ਨਹੀਂ ਆਪਾਂ ਤੁਹਾਡੇ ਤੀਕਰ ਵੀਡੀਓ ਜਿਹੜੀ ਸਲਵਾਰ ਦੀ ਕਟਿੰਗ ਵਾਲੀ ਜ਼ਰੂਰ ਆਪਾਂ ਅਪਲੋਡ ਕਰਦੇ ਹਾਂ। ਕੋਸ਼ਿਸ਼ ਕਰਾਂਗੇ ਜੇ ਕੋਈ ਵਿੱਚ ਦੀ ਕੋਈ ਸੂਟ ਆ ਵੀ ਗਿਆ ਹਨਾ, ਤਾਂ ਆਪਾਂ ਨੂੰ ਕੋਈ ਸਿਉਣ ਨੂੰ ਬਣਿਆ, ਆਪਾਂ ਵੀ ਸਿਉਂ ਲਈਏ, ਤਾਂ ਫਿਰ ਆਪਾਂ ਉਹਦੀ ਸਲਵਾਰ ਦੀ ਜਿਹੜੀ ਕਟਿੰਗ ਦੀ ਵੀਡੀਓ ਜ਼ਰੂਰ ਅਪਲੋਡ ਕਰਾਂਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ the and. Video ਨੂੰ ਫੁੱਲ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.